ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰੀ ਅਰ ਸੋਹ ਕੁਰ ਸੋਹ ਚਟੀਐ। ਤੁਧ ਡਿਠੇ ਸੱਚੇ ਪਾਤਿਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਿਸ਼ਾਹ, ਸਿਰ ਸਾਂਦ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਤਿਤ ਉਧਾਰਨ ਭੈ ਹਰਨ, ਹਰਿ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਨੀਐ, ਸਦਾ ਬਸਤ ਤੁਮ ਸਾਥ। ਪਤਿਤ ਉਧਾਰਨ ਭੈ ਹਰਨ, ਹਰਿ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਨੀਐ, ਸਦਾ ਬਸਤ ਤੁਮ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋ ਰਹੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ।
ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ। ਜੋ ਸ਼ਲੋਕ ਚੱਲ ਰਹੇ ਨੇ ਨਾਵੇਂ ਮਹੱਲੇ ਦੇ ਸ਼ਲੋਕ, ਪੰਜ ਸ਼ਲੋਕਾਂ ਦੀ ਆਪ ਜੀਆਂ ਨੇ ਕੱਲ੍ਹ ਤੱਕ ਕਥਾ ਸਰਵਣ ਕਰ ਚੁੱਕੇ ਹੋ। ਛੇਵੇਂ ਸ਼ਲੋਕ ਦੀ ਆਪ ਜੀਆਂ ਨੇ ਪਾਠ ਸਰਵਣ ਕੀਤਾ ਹੈ। ਅਗਲੇ ਸ਼ਲੋਕਾਂ ਦੀ ਆਰੰਭਤਾ ਹੋਈ ਹੈ। ਸਤਿਗੁਰੂ ਜੀ ਸ਼ੁਭ ਸਿੱਖਿਆ ਦੇ ਕਰਕੇ ਨਿਹਾਲ ਕਰ ਰਹੇ ਨੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਉਚਾਰਨ ਕੀਤੇ ਹੋਏ ਇਹ ਪਾਵਨ ਪਵਿੱਤਰ ਭੋਗ ਦੇ ਸ਼ਲੋਕ ਨੇ। ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਤਿਤ ਉਧਾਰਨ ਭੈ ਹਰਨ, ਹਰਿ ਅਨਾਥ ਕੇ ਨਾਥ। ਪਤਿਤ ਉਧਾਰਨ, ਉਹ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਪਤਿਤ ਪਾਪੀਆਂ ਦੇ ਤਾਰਨ ਵਾਲਾ ਹੈ, ਸੇਵਕਾਂ ਦੇ ਡਰ ਦੂਰ ਕਰਨ ਵਾਲਾ ਹੈ। ਪਤਿਤ ਉਧਾਰਨ ਭੈ ਹਰਨ, ਪਤਿਤ ਪਾਪੀਆਂ ਦੇ ਪਾਪੀਆਂ ਦਾ ਉਧਾਰਨ ਕਰਨ ਵਾਲਾ, ਭੈ ਹਰਨ ਆਪਣੇ ਸੇਵਕਾਂ ਦੇ ਸਾਰੇ ਹੀ ਭੈ ਡਰ ਹਰਨ ਖਤਮ ਕਰਨ ਵਾਲਾ ਹੈ। ਹਰਿ ਅਨਾਥ ਕੇ ਨਾਥ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਨਾ, ਅਨਾਥ ਕੇ ਨਾਥ ਤੇ ਅਨਾਥਾਂ ਦਾ ਵੀ ਨਾਥ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਪ੍ਰਭੂ ਜਿਹੜਾ ਹੈ, ਅਨਾਥ ਗਰੀਬਾਂ ਦਾ ਨਾਥ ਸੁਆਮੀ ਹੈ। ਅਨਾਥਾਂ ਦਾ ਨਾਥ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਹੈ ਤੇ ਪਤਿਤ ਉਧਾਰਨ ਹਾਰ ਹੈ। ਪਤਿਤ ਉਧਾਰਨਾ ਜੀਅ ਜੰਤ ਤਾਰਨਾ, ਵੇਦ ਉਚਾਰ ਨਹੀਂ ਅੰਤ ਪਾਇਓ। ਪੰਜਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਫਰਮਾਨ ਹੈ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਉਹ ਪਤਿਤਾਂ ਦਾ ਪਤਿਤ ਦਾ ਵੀ ਉਧਾਰਨ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਜੀ ਪਰਮੇਸ਼ਰ ਹੈ।
ਕਹੋ ਨਾਨਕ ਤਿਹ ਜਾਨੀਐ, ਸਦਾ ਬਸਤ ਤੁਮ ਸਾਥ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਤੂੰ ਪ੍ਰਭੂ ਨੂੰ ਜਾਣ ਵੀ ਆਪਣੇ ਅੰਗ ਸੰਗ ਅਨੁਭਵ ਵੀ ਕਰ। ਕਹੋ ਨਾਨਕ ਤਿਹ ਜਾਨੀਐ, ਸਦਾ ਬਸਤ ਤੁਮ ਸਾਥ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਾ, ਸਦਾ ਹੀ ਤੇਰੇ ਅੰਗ ਸੰਗ ਹੈ, ਤੇਰੇ ਸਾਥ ਹੈ। ਜਿਹੜਾ ਪਰਮੇਸ਼ਰ ਪਤਿਤਾਂ ਦਾ ਉਧਾਰਨ ਕਰਨ ਵਾਲਾ, ਸਾਰੇ ਹੀ ਭੈ ਡਰ ਦੂਰ ਕਰਨ ਵਾਲਾ, ਅਨਾਥਾਂ ਦਾ ਨਾਥ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ, ਉਸ ਨੂੰ ਸਦਾ ਹੀ ਅੰਗ ਸੰਗ ਜਾਣਨਾ ਕਰ। ਤਨ ਧਨ ਜਿਹ ਤੋ ਕਉ ਦਿਓ, ਤਾਂ ਸਿਉ ਨੇਹੁ ਨ ਕੀਨਾ। ਜਿਸ ਪ੍ਰਭੂ ਨੇ ਤੈਨੂੰ ਤਨ ਧਨ ਜਿਹ ਤਉ ਕਉ ਜਿਹ ਤੋ ਕਉ ਦਿਓ, ਸਰੀਰ ਅਤੇ ਦੌਲਤ ਦਿੱਤੀ ਹੈ, ਤੇਰਾ ਤਨ ਦਿੱਤਾ ਆ ਪਰਮੇਸ਼ਰ ਨੇ, ਆ ਤੈਨੂੰ ਸੁੰਦਰ ਤਨ ਬਖਸ਼ ਕੀਤਾ, ਸਰੀਰ ਦਿੱਤਾ ਆ, ਵਰਤਨ ਖਰਚਣ ਵਾਸਤੇ ਧਨ ਦਿੱਤਾ ਹੈ। ਤਾਂ ਸਿਉ ਨੇਹੁ ਨਾ ਕੀਨ, ਤੂੰ ਉਸ ਦਾਤੇ ਨਾਲ ਪਿਆਰ ਨਹੀਂ ਕੀਤਾ ਜਿਹਨੇ ਤੈਨੂੰ ਸਾਰਾ ਕੁਝ ਬਖਸ਼ ਕੀਤਾ ਨਾ, ਸਾਰੀਆਂ ਦਾਤਾਂ ਤੈਨੂੰ ਦਿੱਤੀਆਂ ਹੋਈਆਂ ਨੇ। ਤੇ ਤਾਂ ਸਿਉ ਨੇਹੁ ਨਾ ਕੀਨ, ਉਹਦੇ ਨਾਲ ਤੂੰ ਪ੍ਰੇਮ ਕਿਉਂ ਨਹੀਂ ਕਰਦਾ? ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜਿਹੜਾ ਤੈਨੂੰ ਸਾਰੀਆਂ ਦਾਤਾਂ ਦੇ ਰਿਹਾ, ਉਸ ਦੇ ਨਾਲ ਪ੍ਰੇਮ ਨਹੀਂ ਕੀਤਾ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਪਦਾਰਥਾਂ ਦੇ ਪਿੱਛੇ ਪਾਗਲ ਹੋਣ ਵਾਲੇ ਹੇ ਬਾਵਰੇ, ਪਾਗਲ ਮਨੁੱਖ, ਹੁਣ ਤੂੰ ਦੀਨ ਮਨ ਹੋਇਆ ਕਿਉਂ ਡੋਲਦਾ ਫਿਰਦਾ ਹੈ? ਇਹ ਦੀਨ ਕਿਉਂ ਬੇਚੈਨ ਕਿਉਂ ਹੈ? ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਐ ਬਾਵਰੇ ਮਨੁੱਖ, ਐ ਨਰ ਮਨੁੱਖ ਬਾਵਰੇ, ਪਗਲੇ ਮਨੁੱਖ, ਅਬ ਕਿਉ ਡੋਲਤ ਦੀਨ। ਤੇ ਹੁਣ ਕਾਹਤੋਂ ਡੋਲਦਾ ਫਿਰਦਾ ਆ? ਹੁਣ ਡੋਲਦਾ ਫਿਰਦਾ ਆ, ਘਬਰਾਉਂਦਾ ਫਿਰਦਾ ਆ। ਜਿਹਨੇ ਸਾਰੀਆਂ ਦਾਤਾਂ ਦਿੱਤੀਆਂ ਉਹਦੇ ਨਾਲ ਤੂੰ ਪ੍ਰੇਮ ਨਹੀਂ ਕੀਤਾ, ਤੇ ਹੁਣ ਆਖਰੀ ਸਮੇਂ ਤੇ ਹੁਣ ਤੂੰ ਡਰਦਾ ਆ। ਦੀਨ ਧਰਮ ਦੀ ਤਰਫੋਂ ਕਿਉਂ ਡੋਲਦਾ ਹੈ? ਦੀਨ ਧਰਮ ਹੁਣ ਉਸ ਪਾਸੇ ਵੱਲੋਂ ਸਾਰੀ ਜ਼ਿੰਦਗੀ ਐਸ਼ੋ ਆਰਾਮ ਦੇ ਵਿੱਚ ਕੱਢਣੀ ਕੀਤੀ ਹੈ, ਵਿਸ਼ਿਆਂ ਵਿਕਾਰਾਂ ਦੇ ਵਿੱਚ ਭੋਗ ਲਈ, ਤੇ ਹੁਣ ਡਰਦਾ ਆ, ਹੁਣ ਮਨ ਦੇ ਵਿੱਚ ਡਰ ਆ, ਭੈ ਆ, ਕਿਉਂਕਿ ਪਰਮੇਸ਼ਰ ਦਾ ਨਾਮ ਨਹੀਂ ਨਾ ਜਪਿਆ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਹੁਣ ਧਰਮ ਵਾਲੇ ਪਾਸਿਓਂ ਕਿਉਂ ਡਰਦਾ ਹੈ? ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਕਬੀਰ ਸਾਹਿਬ ਜੀ ਦਾ ਫਰਮਾਨ ਹੈ ਕਿ ਐ ਦੀਵਾਨੇ ਮਨੁੱਖ ਦੀਨ ਵਿਸਾਰਿਓ ਰੇ, ਦੀਵਾਨੇ ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਜਿੱਦਾਂ ਪਸ਼ੂ ਪੇਟ ਭਰ ਕਰਕੇ ਸੌਂ ਜਾਂਦਾ ਨਾ, ਤੂੰ ਵੀ ਇਦਾਂ ਹੀ ਪੇਟ ਭਰਿਆ ਤੇ ਸੌਂ ਗਿਆ, ਪਰਮੇਸ਼ਰ ਦਾ ਨਾਮ ਹੀ ਨਹੀਂ ਕਦੇ ਜਪਿਆ। ਮਨੁੱਖ ਜਨਮ ਹੈ ਹਾਰਿਓ, ਤੇ ਮਨੁੱਖ ਜਨਮ ਜਿਹੜਾ ਹਾਰ ਗਿਆ, ਤੂੰ ਜਿੱਤਿਆ ਨਹੀਂ। ਅਖੀਰਲੀ ਬਾਜੀ ਸੀ ਤੇਰੀ, ਅਖੀਰਲੀ ਬਾਜੀ ਇਹ ਮਨੁੱਖਾ ਜਨਮ ਦੀ, ਪਰ ਤੂੰ ਇਹ ਵੀ ਹਾਰ ਲਈ। ਤੂੰ ਪਸ਼ੂਆਂ ਦੀ ਤਰ੍ਹਾਂ ਪੇਟ ਭਰਿਆ ਤੇ ਸੌਂ ਗਿਆ। ਰਾਤ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰੇ ਜੈਸਾ ਤੈਨੂੰ ਜਨਮ ਪ੍ਰਾਪਤ ਹੋਇਆ ਸੀ, ਪਰ ਤੂੰ ਕੌਡੀਆਂ ਦੇ ਭਾਅ ਗਵਾ ਲਿਆ। ਕੌਡੀਆਂ ਦੇ ਭਾਅ ਗਵਾ ਕਰਕੇ ਤੇ ਹੁਣ ਡੋਲਦਾ ਹੈ, ਹੁਣ ਘਬਰਾਉਂਦਾ ਆ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਆਪਣਾ ਇਮਾਨ ਦੀਨ, ਆਪਣਾ ਇਮਾਨ ਗਵਾ ਲਿਆ ਦੁਨੀਆ ਕਰਕੇ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਆਪਣੇ ਹੱਥ ਦੇ ਨਾਲ ਹੀ ਆਪਣੇ ਪੈਰ ਤੇ ਕੁਹਾੜਾ ਮਾਰ ਲਿਆ। ਸਾਰੀ ਜ਼ਿੰਦਗੀ ਦੁਨੀਆ ਨੂੰ ਖੁਸ਼ ਕਰਨ ਚ ਲੱਗਾ ਰਿਹਾ, ਦੁਨੀਆ ਨੂੰ ਹੀ ਆਪਣਾ ਦੀਨ ਗਵਾ ਲਿਆ, ਆਪਣਾ ਦੀਨ ਗਵਾ ਲਿਆ, ਭੁੱਲ ਗਿਆ ਕਿ ਗੁਰੂ ਦਾ ਹੁਕਮ ਕੀ ਹੈ, ਮੈਂ ਧਰਮ ਦੇ ਅਨੁਸਾਰ ਚੱਲਣਾ, ਗੁਰੂ ਦੇ ਹੁਕਮ ਅਨੁਸਾਰ ਚੱਲਣਾ। ਪਰ ਨਹੀਂ, ਕਹਿੰਦਾ ਲੋਕ ਕੀ ਕਹਿਣਗੇ। ਵਿਆਹ ਰੱਖ ਲਿਆ ਘਰ ਦੇ ਵਿੱਚ, ਆਪ ਕਿਰਪਾਨ ਪਾਈ, ਅੰਮ੍ਰਿਤ ਵੀ ਛਕਿਆ, ਰਿਸ਼ਤੇਦਾਰੀਆਂ ਵਾਸਤੇ, ਰਿਸ਼ਤੇਦਾਰਾਂ ਵਾਸਤੇ, ਸਾਡੇ ਤੇ ਰਿਸ਼ਤੇਦਾਰ ਬੜੇ ਆਉਣੇ ਆ, ਉਹਨਾਂ ਵਾਸਤੇ ਮੀਟ ਸ਼ਰਾਬ ਦਾ ਵੀ ਪ੍ਰਬੰਧ ਕਰ ਲਿਆ। ਨਹੀਂ ਲੋਕ ਕੀ ਕਹਿਣਗੇ, ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਇਹਨੇ ਤੇ ਮੀਟ ਸ਼ਰਾਬ ਨਹੀਂ ਪਾਇਆ। ਦੁਨੀਆ ਕਰਕੇ ਆਪਣਾ ਦੀਨ ਗਵਾ ਲਿਆ ਨਾ। ਹੁਣ ਬਰਾਤ ਆਉਣੀ ਹੈ, ਉਹ ਕੀ ਕਹਿਣਗੇ, ਉਹਨਾਂ ਵਾਸਤੇ ਜੀਵਾਂ ਦੀ ਹੱਤਿਆ ਕਰਨੀ, ਸ਼ਰਾਬਾਂ ਕਬਾਬਾਂ ਪਿਆਉਣੀਆਂ, ਕਾਹਦੇ ਕਰਕੇ?
ਦੁਨੀਆ ਕਰਕੇ, ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀ ਲੋਕ ਚੰਗੀ ਵਾਹ ਵਾਹ ਕਰਨ ਮੇਰੀ। ਬੰਦੇ ਨੇ ਵਾਹ ਵਾਹ ਖੱਟਣ ਵਾਸਤੇ ਆਪਣਾ ਦੀਨ ਗਵਾ ਲਿਆ। ਸਾਰੀ ਜ਼ਿੰਦਗੀ ਲੋਕਾਂ ਦੇ ਵਿੱਚ ਬੱਲੇ ਬੱਲੇ ਕਰਾਉਣ 'ਚ ਹੀ ਲੱਗਾ ਰਿਹਾ ਵੀ ਲੋਕ ਮੈਨੂੰ ਬੜਾ ਵਾਹ ਵਾਹ ਕਹਿਣ, ਬੱਲੇ ਬੱਲੇ ਕਹਿਣ। ਕਬੀਰ ਸਾਹਿਬਾਨ ਜੀ ਫਰਮਾਨ ਕਰਦੇ, ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ। ਜਿੰਨਾ ਕਰਕੇ ਤੂੰ ਦੀਨ ਗਵਾਇਆ ਸੀ ਨਾ ਦੁਨੀਆ ਕਰਕੇ, ਉਹ ਦੁਨੀਆ ਨੇ ਤੇਰੇ ਸਾਥ ਨਹੀਂ ਚੱਲਣਾ। ਜਿਉਂਦੇ ਜੀ ਸਾਥ ਸਾਥ ਛੱਡ ਜਾਂਦੇ ਨੇ, ਮਰ ਕੇ ਕਿੰਨੇ ਨਾਲ ਰੂਹ ਦੇ ਨਾਲ ਕਿੰਨੇ ਜਾਣਾ। ਜਿਉਂਦੇ ਜੀ ਸਾਥ ਛੱਡ ਜਾਂਦੇ ਨੇ। ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇਹ ਗਾਫਲ ਮਨੁੱਖ ਨੇ ਆਪਣੇ ਹੱਥੀਂ ਆਪਣੇ ਪੈਰ ਤੇ ਕੁਹਾੜਾ ਮਾਰ ਲਿਆ। ਤਨ ਧਨ ਸੰਪੈ ਸੁਖ ਦਿਓ, ਅਰ ਜਿਹ ਨੀਕੇ ਧਾਮ। ਫਿਰ ਜਿਸ ਪ੍ਰਭੂ ਨੇ ਤਨ ਧਨ ਤੇ ਸੰਪਤਾ, ਤਨ ਧਨ ਸੰਪੈ ਸੁਖ ਦਿਓ, ਤਨ ਦਿੱਤਾ, ਧਨ ਦਿੱਤਾ, ਸੰਪਤੀ ਪਦਾਰਥ ਦਿੱਤੇ ਨੇ, ਸੁਖ ਦਿਓ, ਸੁਖ ਦੇਣਾ ਕੀਤਾ। ਆ ਸੁੱਖ ਪਰਮੇਸ਼ਰ ਦੇ ਦਿੱਤੇ ਹੋਏ ਸੁੱਖ ਭੋਗ ਰਹੇ ਆ ਨਾ। ਅਕਾਲ ਪੁਰਖ ਦੇ ਸੁੱਖ ਦਿੱਤੇ ਹੋਏ ਵਸਤੂਆਂ ਜਿਹੜੀਆਂ, ਪਦਾਰਥ ਜਿਹੜੇ ਆ, ਕਿਹਦੇ ਦਿੱਤੇ ਹੋਏ ਨੇ? ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋੜ ਨ ਆਵਈ ਅਗਨਤ ਭਰੇ ਭੰਡਾਰ। ਉਹਦੇ ਦਾਤੇ ਦਿੱਤੇ ਹੋਏ ਸੁੱਖ ਭੋਗ ਰਹੇ ਹਨ। ਪਾਤਸ਼ਾਹ ਕਹਿੰਦੇ ਤਨ ਧਨ ਸੰਪੈ ਸੁਖ ਦਿਓ, ਸੁੱਖ ਦਿੱਤੇ ਨੇ, ਤਨ ਦਿੱਤਾ, ਧਨ ਦਿੱਤਾ ਤੇ ਸੰਪਤੀ ਦਿੱਤੀ ਹੈ। ਅਰ ਜਿਹ ਨੀਕੇ ਧਾਮ। ਇਸੇ ਤਰ੍ਹਾਂ ਸਾਰੇ ਸੁੱਖ ਦੇ ਕਰਕੇ ਤੇ ਜਿਸ ਨੇ ਤੇਰੇ ਰਹਿਣ ਵਾਸਤੇ ਨੀਕੇ ਚੰਗੇ ਚੰਗੇ ਧਾਮ ਘਰ ਦਿੱਤੇ ਨੇ ਤੈਨੂੰ, ਤੈਨੂੰ ਦੇਖ ਤਨ ਦਿੱਤਾ, ਵਰਤਨ ਖਰਚਣ ਵਾਸਤੇ ਧਨ ਦਿੱਤਾ, ਸੰਪਤੀ ਦਿੱਤੀ, ਪਦਾਰਥ ਦਿੱਤੇ ਨੇ, ਸੁੱਖ ਦਿੱਤੇ ਨੇ। ਅਰ ਜਿਹ ਨੀਕੇ ਧਾਮ, ਤੇ ਚੰਗੇ ਤੈਨੂੰ ਨੀਕੇ ਚੰਗੇ ਚੰਗੇ ਧਾਮ ਘਰ ਤੈਨੂੰ ਪਰਮੇਸ਼ਰ ਨੇ ਦਿੱਤੇ ਹਨ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਇਹ ਸਾਰੇ ਸੁੱਖ ਲੈ ਕਰਕੇ ਨਾ, ਸਾਰਾ ਕੁਝ ਲੈ ਕਰਕੇ ਤਾਂ ਵੀ ਪਰਮੇਸ਼ਰ ਨੂੰ ਯਾਦ ਨਹੀਂ ਕਰਦਾ। ਚੰਗੇ ਚੰਗੇ ਸੁੰਦਰ ਘਰ ਮਕਾਨ ਬਣੇ ਹੋਏ ਆ, ਏਸੀ ਲੱਗੇ ਆ, ਪਰ ਉੱਥੇ ਵੀ ਸੁੱਤਾ ਹੀ ਰਹਿੰਦਾ। ਕਦੀ ਸ਼ੁਕਰਾਨਾ ਨਹੀਂ ਕੀਤਾ ਵੀ ਇਹ ਅਕਾਲ ਪੁਰਖ ਵਾਹਿਗੁਰੂ ਜੀ ਆ ਤੇਰਾ ਦਿੱਤਾ ਹੋਇਆ ਸਾਰਾ ਕੁਝ ਹੀ ਹੈ। ਕੁਝ ਲੋਕ ਐਸੇ ਵੀ ਆ ਜਿਹੜੇ ਸੜਕਾਂ 'ਤੇ ਸੌਂਦੇ ਨੇ, ਬਾਹਰ ਹੀ ਸੌਂਦੇ ਨੇ, ਤੇ ਕਈਆਂ ਨੂੰ ਸਾਰਾ ਕੁਝ ਮਿਲਿਆ ਹੋਇਆ, ਉਹ ਤਾਂ ਵੀ ਸਾਰਾ ਕੁਝ ਲੈ ਕਰਕੇ ਵੀ ਗਾਫਲਤਾਈ ਦੀ ਨੀਂਦ ਹੀ ਸੁੱਤੇ ਰਹਿੰਦੇ ਨੇ, ਕਦੀ ਪਰਮੇਸ਼ਰ ਦਾ ਸ਼ੁਕਰਾਨਾ ਨਹੀਂ ਕਰਨਾ ਕੀਤਾ।
ਸਾ ਕਦੀ ਪਰਮੇਸ਼ਰ ਦਾ ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਸੁਣਨਾ ਕਰ ਇਹ ਮਨਾ ਆ ਸੁਣ, ਸਿਮਰਤ ਕਾਹੇ ਨ ਰਾਮ, ਤੂੰ ਧਿਆਨ ਨਾਲ ਸੁਣ, ਪ੍ਰਭੂ ਨੂੰ ਤੂੰ ਕਿਉਂ ਨਹੀਂ ਸਿਮਰਦਾ? ਪਾਤਸ਼ਾਹ ਕਹਿੰਦੇ ਆ ਸਾਰੇ ਸੁੱਖ ਲੈ ਕਰਕੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਤੋਂ, ਤੇ ਤਾਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਨਹੀਂ ਕਰਦਾ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਏ। ਸਤਿਗੁਰੂ ਜੀ ਕੀ ਕਹਿ ਰਹੇ ਨੇ, ਧਿਆਨ ਨਾਲ ਸੁਣਿਓ ਹੁਣ। ਪਾਤਸ਼ਾਹ ਕਹਿੰਦੇ ਸਭ ਸੁਖ ਦਾਤਾ ਰਾਮ ਹੈ, ਸਾਰਿਆਂ ਸੁੱਖਾਂ ਦਾ ਦਾਤਾ ਰਾਮ ਪਰਮੇਸ਼ਰ ਅਕਾਲ ਪੁਰਖ ਜੋ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਇੱਕ ਰਾਮ ਪ੍ਰਭੂ ਹੀ ਸਾਰਿਆਂ ਸੁੱਖਾਂ ਦਾ ਦਾਤਾ ਆ। ਪਰ ਅੱਜ ਦੇ ਮਨੁੱਖ ਨੇ, ਅੱਜ ਦੇ ਖਾਸ ਕਰਕੇ ਸਿੱਖ ਨੇ ਪਤਾ ਨਹੀਂ ਕਿੰਨਿਆਂ ਕੁ ਨੂੰ ਸੁੱਖਾਂ ਦਾ ਦਾਤਾ ਬਣਾ ਲਿਆ। ਕਦੀ ਕਿਸੇ ਦੇ ਡੇਰੇ ਤੇ, ਕਦੀ ਕਿਸੇ ਦੇ ਡੇਰੇ ਤੇ ਵੀ ਇੱਥੋਂ ਸੁੱਖ ਮਿਲ ਜਾਣਾ, ਉੱਥੋਂ ਸੁੱਖ ਮਿਲ ਜਾਣਾ। ਕਦੀ ਕਿਤੇ ਚਲੇ ਗਏ, ਕਦੀ ਕਿਤੇ ਚਲੇ ਗਏ, ਛੱਡਦੇ ਕੋਈ ਨਹੀਂ। ਕੋਈ ਕਬਰ ਆ ਗਈ, ਮੜੀਆਂ ਮਸਾਣਾ ਆ ਗਈਆਂ, ਉੱਥੇ ਜਾ ਕੇ ਨੱਕ ਰਗੜੀ ਜਾਂਦੇ ਆ, ਉੱਥੇ ਹੀ ਸਿਰ ਝੁਕਾਈ ਜਾਂਦੇ ਆ ਜਾ ਕਰਕੇ। ਕੋਈ ਬਾਬਾ ਮਿਲ ਗਿਆ, ਉਹਦੇ ਪਿੱਛੇ ਪਿੱਛੇ ਤੁਰੇ ਫਿਰਦੇ ਆ। ਤੇ ਪਾਤਸ਼ਾਹ ਕੀ ਕਹਿ ਰਹੇ ਨੇ, ਸਤਿਗੁਰੂ ਜੀ ਦੀ ਸੁਣੀਏ ਨਾ, ਜਿਹੜੀ ਗੁਰੂ ਦੀ ਹਜ਼ੂਰੀ 'ਚ ਆਉਨੇ ਆ, ਜੇ ਇਸ ਨੂੰ ਆਪਣਾ ਇਸ਼ਟ ਮੰਨਦੇ ਆ, ਗੁਰੂ ਮੰਨਦੇ ਆ, ਗੁਰੂ ਦੀ ਮੰਨੀ ਵੀ ਕਰੀਏ। ਪਾਤਸ਼ਾਹ ਕਹਿੰਦੇ ਨੇ ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਏ। ਪਾਤਸ਼ਾਹ ਕਹਿੰਦੇ ਸਾਰੇ ਸੁੱਖਾਂ ਦਾ ਦਾਤਾ ਪਰਮੇਸ਼ਰ ਰਾਮ ਆ, ਦੂਸਰ ਨਾਹਿ ਨ ਕੋਏ, ਦੂਜਾ ਕੋਈ ਨਹੀਂ ਹੈ। ਅਸੀਂ ਦੂਸਰਾ ਛੱਡ ਕੇ ਅਸੀਂ ਤੇ ਪਤਾ ਨਹੀਂ ਕਿੰਨੇ ਕੁ ਬਣਾਏ ਆ ਵੀ ਕਿੰਨਿਆਂ ਕੁ ਨੇ ਸੁੱਖ ਦੇ ਦੇਣਾ ਸਾਨੂੰ। ਵਾਹਿਗੁਰੂ ਜੀ ਤੋਂ ਬਿਨਾਂ ਸੁੱਖਾਂ ਦਾ ਦਾਤਾ ਦੂਸਰਾ ਹੋਰ ਕੋਈ ਨਹੀਂ ਹੈ। ਗੁਰੂ ਕਿਆ ਸਿੱਖਾ, ਇਹ ਮਨ ਦੇ ਵਿੱਚ ਇਸ ਗੱਲ ਨੂੰ ਨਿਸ਼ਚਾ ਕਰ ਲਾ, ਘਰ ਬਣਾ ਲਾ ਅੰਦਰ। ਇਸ ਗੱਲ ਨੂੰ ਮੰਨਣਾ ਕਰ ਵੀ ਮੇਰੇ ਗੁਰੂ ਦਾ ਹੁਕਮ ਆ ਵੀ ਸਾਰਿਆਂ ਸੁੱਖਾਂ ਦਾ ਦਾਤਾ ਪਰਮੇਸ਼ਰ ਹੈ, ਦੂਜਾ ਕੋਈ ਨਹੀਂ ਹੈ ਸੁੱਖਾਂ ਦੇ ਦਾਤਾ ਦੇਣ ਵਾਲਾ। ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ ਵੀ ਜਿਹੜਾ ਆਪ ਦੁਖੀ ਆ ਕਿਸੇ ਨੂੰ ਕੀ ਸੁਖੀ ਕਰ ਦੇਵੇਗਾ। ਤੇ ਪਾਤਸ਼ਾਹ ਫਰਮਾਨ ਕਰਦੇ, ਨਾਨਕ ਦੁਖੀਆ ਸਭ ਸੰਸਾਰ, ਇਹ ਸੰਸਾਰ ਤੇ ਦੁਖੀਆ ਹੈ ਨਾ, ਇਹ ਕਿਸੇ ਨੂੰ ਕੀ ਸੁੱਖ ਦੇ ਦੇਵੇਗਾ। ਸੁੱਖ ਤੇ ਉਹੀ ਦੇ ਸਕਦਾ ਜਿਹੜਾ ਆਪ ਸੁਖੀ ਹੈ। ਸਤਿਗੁਰੂ ਜੀ ਸ਼ਬਦ ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਜੋ ਆਪ ਸੁਖੀ ਹੈ ਤੇ ਤੁਹਾਨੂੰ ਵੀ ਸੁਖੀ ਕਰ ਦੇਵੇਗਾ ਨਾ। ਤੇ ਜਿਹੜੇ ਹੈ ਹੀ ਆਪ ਦੁਖੀ ਹੈ ਉਹ ਕਿਸੇ ਨੂੰ ਕੀ ਸੁੱਖ ਦੇਣਗੇ। ਇਸ ਕਰਕੇ ਪ੍ਰਮਾਤਮਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਈ। ਸਾਰਿਆਂ ਸੁੱਖਾਂ ਦਾ ਦਾਤਾ ਪਰਮੇਸ਼ਰ ਹੈ ਕਿ ਵਾਹਿਗੁਰੂ ਜੀ ਤੋਂ ਬਿਨਾਂ ਸੁੱਖਾਂ ਦਾ ਦਾਤਾ ਦੂਸਰਾ ਹੋਰ ਕੋਈ ਨਹੀਂ ਹੈ। ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਹੇ ਮਨਾ, ਤੂੰ ਧਿਆਨ ਦੇ ਕਰਕੇ ਸੁਣ। ਕਹੋ ਨਾਨਕ ਸੁਨ ਰੇ ਮਨਾ, ਇਹ ਮਨ ਧਿਆਨ ਦੇ ਕਰਕੇ ਸੁਣਨਾ ਕਰ। ਵਾਹਿਗੁਰੂ ਦੇ ਨਾਮ ਨੂੰ ਯਾਦ ਕਰਨ ਨਾਲ ਹੀ ਜੀਵ ਨੂੰ ਗਤ ਭਾ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਨ ਦੇ ਨਾਲ ਗਤ ਹੋਏ ਤਾਂ ਹੀ ਗਤ ਮੁਕਤੀ ਦੀ ਪ੍ਰਾਪਤੀ, ਉੱਚ ਪਦਵੀ ਦੀ ਪ੍ਰਾਪਤੀ ਹੁੰਦੀ ਹੈ। ਬੰਧਨਾਂ ਤੋਂ ਤਾਂ ਹੀ ਮੁਕਤ ਹੋਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਈਰਖਾ ਚੁਗਲੀ ਨਿੰਦਿਆ ਤੋਂ, ਇਹ ਦੁਨੀਆ ਦੇ ਬੰਧਨਾਂ ਤੋਂ ਤਾਂ ਹੀ ਮੁਕਤ ਹੋਵੇਗਾ। ਮੁਕਤੀ ਵੀ ਕਈ ਪ੍ਰਕਾਰ ਦੀ ਹੁੰਦੀ ਹੈ। ਇਸੇ ਤਰ੍ਹਾਂ ਮੁਕਤ ਜਿਹੜੀ ਹੈ ਤਾਂ ਹੀ ਪ੍ਰਾਪਤੀ ਹੋਵੇਗੀ ਤੇ ਇਹ ਸਿਮਰਤ ਗਤ ਹੋਏ, ਸਿਮਰਨ ਦੇ ਨਾਲ ਗਤੀ ਮੁਕਤੀ ਦੀ ਪ੍ਰਾਪਤੀ, ਉੱਚ ਪਦਵੀ ਦੀ ਪ੍ਰਾਪਤੀ ਹੋਵੇਗੀ। ਜੇ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ। ਜਿਸ ਪ੍ਰਭੂ ਦੇ ਨਾਮ ਨੂੰ ਸਿਮਰਨ ਕਰਕੇ ਗਤ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ, ਜਿਸ ਜਿਹ ਸਿਮਰਤ ਗਤ ਪਾਈਐ, ਪਾਤਸ਼ਾਹ ਕਹਿੰਦੇ ਜਿਸ ਦੇ ਸਿਮਰਨ ਦੇ ਨਾਲ, ਜਿਸ ਨੂੰ ਯਾਦ ਕਰਨ ਦੇ ਨਾਲ, ਜਿਸ ਨੂੰ ਸਿਮਰਤ, ਜਿਸ ਨੂੰ ਯਾਦ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ ਗਤ ਪਾਈਐ, ਗਤ ਪਾਈ ਦੀ ਹੈ, ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਤਿਹ ਭਜ ਰੇ ਤੈ ਮੀਤ, ਉਸ ਨੂੰ ਯਾਦ ਕਰ, ਉਹ ਤੇਰਾ ਸੱਚਾ ਮਿੱਤਰ ਹੈ। ਤਿਹ ਭਜ, ਉਸ ਦਾ ਭਜਨ ਕਰ, ਉਸ ਨੂੰ ਯਾਦ ਕਰ। ਤੈ ਮੀਤ, ਉਹੀ ਤੇਰਾ ਸੱਚਾ ਮਿੱਤਰ ਹੈ ਅਕਾਲ ਪੁਰਖ ਵਾਹਿਗੁਰੂ ਜੀ। ਜਿਸ ਦਾ ਸਿਮਰਨ ਕਰਨ ਦੇ ਨਾਲ, ਜਿਸ ਨੂੰ ਯਾਦ ਕਰਨ ਦੇ ਨਾਲ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ ਨਾ, ਤੇ ਫਿਰ ਤੇਰਾ ਉਹੀ ਸੱਚਾ ਮਿੱਤਰ ਹੋਇਆ। ਕਹੋ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਸਤਿਗੁਰੂ ਜੀ ਕਥਨ ਕਰਦੇ ਨੇ, ਹੇ ਮਨਾ ਧਿਆਨ ਦੇ ਕਰਕੇ ਸੁਣ, ਦੇਖ। ਕਹੋ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ। ਔਦ ਤੇਰੀ ਉਮਰ ਜਿਹੜੀ ਹੈ ਨਾ, ਔਦ ਉਮਰ ਲਗਾਤਾਰ ਘਟਦੀ ਜਾ ਰਹੀ, ਘਟਤ ਹੈ ਨੀਤ ਨੇਤੀ, ਰੋਜ਼ਾਨਾ ਹੀ ਤੇਰੀ ਇੱਕ ਇੱਕ ਦਿਨ ਕਰਕੇ ਇੱਕ ਦਿਨ ਬੀਤ ਗਿਆ, ਜ਼ਿੰਦਗੀ ਦਾ ਇੱਕ ਦਿਨ ਘਟ ਗਿਆ, ਇੱਕ ਦਿਨ ਬਤੀਤ ਹੋ ਗਿਆ, ਜ਼ਿੰਦਗੀ ਦਾ ਦਿਨ ਇੱਕ ਘਟ ਗਿਆ। ਇਹ ਪਾਤਸ਼ਾਹ ਕਹਿੰਦੇ ਔਦ ਘਟਤ ਹੈ ਨੀਤ, ਤੇਰੀ ਔਦ ਤੇਰੀ ਉਮਰ ਘਟਦੀ ਜਾ ਰਹੀ ਹੈ, ਨੇਤੀ ਤੇਰੀ ਘਟਦੀ ਜਾ ਰਹੀ ਹੈ, ਤੂੰ ਵਾਧਾ ਨਹੀਂ ਹੈ, ਘਟਦਾ ਜਾ ਰਿਹਾ ਹੈ, ਘਾਟੇ ਵਾਲੇ ਪਾਸੇ ਵੱਲ ਜਾ ਰਿਹਾ ਹੈ। ਇਹ ਐ ਮਨਾ ਇਸ ਗੱਲ ਦਾ ਖਿਆਲ ਕਰ, ਇਹ ਸੁਣਨਾ ਕਰ।
ਕਬੀਰ ਸਾਹਿਬਾਨ ਜੀ ਫਰਮਾਨ ਕਰਦੇ ਨਾ ਗੁਰਬਾਣੀ ਦੇ ਅੰਦਰ, ਦਿਨ ਤੇ ਪਹਿਰ ਪਹਿਰ ਤੇ ਘਰੀਆਂ, ਆਵ ਘਟੈ ਤਨ ਛੀਜੈ। ਪਾਤਸ਼ਾਹ ਕਹਿੰਦੇ ਦਿਨ ਦਿਨ ਕਰਕੇ, ਪਹਿਰ ਪਹਿਰ ਕਰਕੇ, ਘੜੀ ਘੜੀ ਕਰਕੇ ਆਵ ਤੇਰੀ ਉਮਰ ਘਟਦੀ ਜਾ ਰਹੀ ਹੈ, ਤਨ ਛੀਜੈ, ਤਨ ਜਿਹੜਾ ਉਹ ਬਿਨਸਦਾ ਜਾ ਰਿਹਾ ਹੈ। ਘੜੀ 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 ਕਰਕੇ ਤੇਰਾ ਉਮਰ ਜਿਹੜੀ ਹੈ ਘਟਦੀ ਜਾ ਰਹੀ ਹੈ ਤੇ ਤਨ ਬੁਢੇਪੇ ਵਾਲੇ ਪਾਸੇ ਵੱਲ ਜਾ ਰਿਹਾ। ਇਹ ਜਿਹੜਾ ਇਹ ਦਿਨ ਬ ਦਿਨ ਜਿਹੜਾ ਇਹ ਵਾਧਾ ਨਹੀਂ, ਘਟਦਾ ਹੀ ਜਾ ਰਿਹਾ ਹੈ। ਤੇ ਪਾਤਸ਼ਾਹ ਫਰਮਾਨ ਕਰਦੇ ਨੇ, ਜਿਹ ਸਿਮਰਤ ਗਤ ਪਾਈਐ ਤਿਹ ਭਜ ਰੇ ਤੈ ਮੀਤ। ਜਿਹਦੇ ਸਿਮਰਨ ਦੇ ਨਾਲ, ਜਿਸ ਨੂੰ ਯਾਦ ਕਰਨ ਦੇ ਨਾਲ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ, ਤਿਹ ਭਜ ਰੇ ਤੈ ਮੀਤ, ਤੇ ਉਸ ਨੂੰ ਆਪਣਾ ਸੱਚਾ ਮਿੱਤਰ ਸਮਝਣਾ ਕਰ। ਕਹੋ ਨਾਨਕ ਸੁਨ ਰੇ ਮਨਾ, ਇਹ ਮਨਾ ਸੁਣਨਾ ਕਰ, ਔਦ ਘਟਤ ਹੈ ਨੀ, ਤੇਰੀ ਉਮਰ ਘਟਦੀ ਜਾ ਰਹੀ ਹੈ। ਕਿਉਂ ਯਾਦ ਕਰਾਇਆ ਪਾਤਸ਼ਾਹ ਨੇ ਬਾਰ-ਬਾਰ ਉਮਰ ਦਈ ਕਿ ਤੇਰੀ ਉਮਰ ਘਟਦੀ ਜਾ ਰਹੀ ਹੈ? ਕਿਉਂਕਿ ਪਾਤਸ਼ਾਹ ਹਲੂਣਾ ਦਿੰਦੇ ਨੇ, ਦੱਸਦੇ ਨੇ ਕਿ ਤੇਰੀ ਉਮਰ ਘਟਦੀ ਜਾ ਰਹੀ ਹੈ, ਸਵਾਸ ਤੇਰੇ ਘਟਦੇ ਜਾ ਰਹੇ ਨੇ, ਥੋੜੇ ਰਹਿ ਗਏ ਆ, ਇਹਨਾਂ ਨੂੰ ਸੰਭਾਲ ਲਾ। ਜਿੰਨੇ ਕੁ ਰਹਿੰਦੇ ਨੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਇਸ ਦਮ ਇਹਨਾਂ ਸਵਾਸਾਂ ਦੀ ਸੰਭਾਲਣਾ ਕਰ। ਤੇ ਸੰਭਾਲ ਕਿਵੇਂ ਹੋਣੀ ਹੈ? ਨਾਮ ਜਪ ਕਰਕੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਇਸ ਤਰ੍ਹਾਂ ਸਵਾਸਿਆਂ ਦੀ ਸੰਭਾਲ ਹੋਣੀ ਹੈ। ਕਿਰਤ ਕਰਦਿਆਂ ਹੋਇਆਂ, ਕੰਮਕਾਜ ਦਸਾਂ ਨੌਹਾਂ ਦੀ ਕਿਰਤ ਕਰਦਿਆਂ, ਕੰਮਕਾਜ ਕਰਦਿਆਂ ਕਰਦਿਆਂ ਪਰਮੇਸ਼ਰ ਨੂੰ ਯਾਦ ਰੱਖਣਾ, ਉਹਦਾ ਸਿਮਰਨ ਕਰਨਾ, ਉਹਨੂੰ ਯਾਦ ਕਰਨਾ, ਹਿਰਦੇ ਵਿੱਚ ਵਸਾ ਕਰਕੇ ਰੱਖਣਾ, ਵਾਹਿਗੁਰੂ ਵਾਹਿਗੁਰੂ, ਉਹਨੂੰ ਹਾਜ਼ਰ ਨਾਜ਼ਰ ਸਮਝਣਾ। ਹਾਜ਼ਰ ਨਾਜ਼ਰ ਸਮਝਾਂਗੇ ਤੇ ਕਦੇ ਮਾੜੇ ਕਰਮ ਨਹੀਂ ਕਰਾਂਗੇ, ਕੋਈ ਰਿਸ਼ਵਤ ਨਹੀਂ ਲਵੇਗਾ, ਕੋਈ ਬੇਈਮਾਨੀ ਨਹੀਂ ਕਰੇਗਾ, ਕੋਈ ਝੂਠ ਨਹੀਂ ਬੋਲੇਗਾ, ਧੋਖਾ ਨਹੀਂ ਕਰੇਗਾ ਕਿ ਮੈਨੂੰ ਰੱਬ ਦੇਖਦਾ, ਪਰਮੇਸ਼ਰ ਦੇਖਦਾ। ਉਹਨੂੰ ਹਾਜ਼ਰ ਨਾਜ਼ਰ ਜਾਣਦਿਆਂ ਹੋਇਆਂ ਜੀਵਨ ਬਤੀਤ ਕਰ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ।
ਅਣਜਾਣ ਜਿਹਾ ਬੱਚਾ ਸਮਝ ਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਅਰਦਾਸ ਕਰਨੀ ਗੁਰੂ ਚਰਨਾਂ ਦੇ ਵਿੱਚ ਗੁਰਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਪੰਜ ਸ਼ਲੋਕਾਂ ਦੀ ਇੱਥੇ ਜਿਹੜੇ ਪੰਜ ਸ਼ਲੋਕ ਕੱਲ੍ਹ ਤੇ ਪੰਜ ਸ਼ਲੋਕ ਅੱਜ ਆਪ ਜੀ ਨੇ ਸਰਵਣ ਕੀਤੇ ਨੇ, ਦਸ ਸ਼ਲੋਕਾਂ ਦੀ ਇੱਥੇ ਸਮਾਪਤੀ ਹੋਈ ਹੈ। ਆਓ ਦਸਵਾਂ ਸ਼ਲੋਕ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਜਿਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।